ਕੰਮ ਛੋਟਾ ਹੋਵੇ ਜਾਂ ਵੱਡਾ, ਅਗਰ ਮਿਹਨਤ ਨਾਲ ਕੀਤਾ ਜਾਵੇ ਤਾਂ ਕਾਮਯਾਬੀ ਜ਼ਰੂਰ ਮਿਲਦੀ ਹੈ। ਕਰੋਨਾ ਕਾਲ ਤੋਂ ਪਹਿਲਾਂ ਦਿੱਲੀ ਵਿਖੇ ਸਿੱਖ ਪਰਿਵਾਰ ਦਾ ਟਰਾਂਸਪੋਰਟ ਦਾ ਵਧੀਆ ਕੰਮਕਾਰ ਸੀ, ਪਰ ਕਰੋਨਾ ਦੇ ਚਲਦਿਆਂ ਉਹਨਾਂ ਨੂੰ ਆਪਣਾ ਕੰਮ ਛੱਡ ਕੇ ਵਾਪਸ ਘਰ ਆਉਣਾ ਪਿਆ ਅਤੇ ਪਰਿਵਾਰ ਦਾ ਪੇਟ ਪਾਲਣ ਲਈ ਉਹਨਾਂ ਨੂੰ ਫਾਸਟ ਫੂਡ ਦਾ ਕੰਮ ਕਰਨਾ ਪਿਆ। ਸਖਤ ਮਿਹਨਤ ਅਤੇ ਲਗਨ ਦੇ ਚਲਦਿਆਂ ਉਹਨਾਂ ਦਾ ਇਹ ਕੰਮ ਵਧੀਆ ਚੱਲਣ ਲੱਗ ਪਿਆ ਅਤੇ ਪੂਰੇ ਪਰਿਵਾਰ ਦਾ ਗੁਜ਼ਾਰਾ ਹੁਣ ਇਸ ਤੇ ਹੀ ਨਿਰਭਰ ਹੈ। ਚਰਨਜੀਤ ਸਿੰਘ ਘਨੌਲੀ ਦੇ ਨਾਲ ਇਸ ਕੰਮ ਦੇ ਵਿੱਚ ਉਹਨਾਂ ਦੀ ਪਤਨੀ ਅਤੇ ਪੁੱਤਰ ਪੂਰਾ ਸਾਥ ਦਿੰਦੇ ਹਨ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਡੇ ਵੱਲੋਂ ਇਸ ਕੰਮ ਦੇ ਵਿੱਚ ਸਫਾਈ, ਸ਼ੁੱਧਤਾ, ਵਧੀਆ ਕੁਆਲਿਟੀ ਦਾ ਹਮੇਸ਼ਾ ਹੀ ਧਿਆਨ ਰੱਖਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਪਿੰਡ ਵਾਸੀਆਂ ਤੇ ਆਸ-ਪਾਸ ਦੇ ਲੋਕਾਂ ਵੱਲੋਂ ਸਾਨੂੰ ਵਧੀਆ ਹੁੰਗਾਰਾ ਮਿਲ ਰਿਹਾ ਹੈ ਅਤੇ ਆਸ ਕਰਦੇ ਹਾਂ ਕਿ ਆਪਣਾ ਸਾਥ ਇਸੇ ਤਰ੍ਹਾਂ ਦਿੰਦੇ ਰਹਿਣਗੇ। ਜ਼ਿਕਰਯੋਗ ਹੈ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਪ੍ਰਵਾਸੀ ਵਿਅਕਤੀ ਪੰਜਾਬ ਵਿੱਚ ਆ ਕੇ ਫਾਸਟ ਫੂਡ ਆਦਿ ਤੇ ਕੰਮ ਵਿੱਚ ਤਰੱਕੀਆਂ ਕਰਦੇ ਹਨ ਅਤੇ ਸਾਡੇ ਪੰਜਾਬੀ, ਖਾਸ ਕਰਕੇ ਨੌਜਵਾਨ, ਇਸ ਤਰ੍ਹਾਂ ਦੇ ਕੰਮ ਵਿੱਚ ਹੱਥ ਨਹੀਂ ਪਾਉਂਦੇ। ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਵਰਗੇ ਮਿਹਨਤਕਸ਼ ਪੰਜਾਬੀਆਂ ਦਾ ਸਾਥ ਜ਼ਰੂਰ ਦਈਏ ਤਾਂ ਕਿ ਪੰਜਾਬ ਫਿਰ ਤੋਂ ਇੱਕ ਸੋਨੇ ਦੀ ਚਿੜੀ ਬਣ ਸਕੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਘਨੌਲੀ ਵਿਖੇ ਪਹੁੰਚੇ ਤੇ ਇੱਕ ਨਾ ਆਪਣਾ ਸਰਕਾਰੀ senior secondary smart school Ghanauli ਦੇ ਨਾਲੇ ਬਿਲਕੁਲ ਸਾਹਮਣੇ ਆ ਪਿੰਦਰ ਛੋਲੇ ਭਟੂਰੇ ਐਂਡ ਫਾਸਟ ਫੂਡ ਹੈ ਨਾ। ਆਹ ਦੇਖੋ ਜੀ, ਇਹਨਾਂ ਨੇ ਛੋਲੇ ਭਟੂਰੇ, ਫਰਾਈ, ਬਰਗਰ, ਨੂਡਲਸ, ਕੁਲਚੇ, ਮੋਮੋਸ, ਚਾਏ, ਸਪਰਿੰਗ ਰੋਲ, ਮਿਕਸ ਪਕੌੜਾ ਔਰ ਵੈਜ ਥਾਲੀ, ਇਹ ਸਾਰੀਆਂ ਆਈਟਮਾਂ ਰੱਖੀਆਂ ਹੋਈਆਂ ਇਹਨਾਂ ਨੇ। ਇਹ ਆਪਣੇ ਅਹ, ਸਰਦਾਰ ਭਰਾ ਏ ਪਿੰਦਰ ਛੋਲੇ ਭਟੂਰੇ ਇਹਨਾਂ ਦਾ ਐਂਡ ਫਾਸਟ ਫੂਡ। ਔਰ ਇਹਨਾਂ ਦਾ ਦਿੱਲੀ ਤੋਂ ਆਏ, ਵੈਸੇ ਹੈ ਘਨੌਲੀ ਦੇ ਜੰਪਲ ਆਏ ਅਤੇ ਜ਼ਿਆਦਾਤਰ ਦਿੱਲੀ ਰਹੇ ਆ ਇਹ। ਅਤੇ ਕਿਉਂਕਿ ਕਰੋਨਾ ਕਾਲ 'ਚ ਇਹਨਾਂ ਦਾ ਟ- ਟੈਕਸੀ ਦਾ ਕਾਰੋਬਾਰ ਸੀ, ਇਹਨਾਂ ਦਾ ਟਰਾਂਸਪੋਰਟ ਦਾ ਕੰਮ ਤਾ ਅਤੇ ਕਾਰ ਗੱਡੀਆਂ ਦਾ, ਅਤੇ ਉੱਥੇ ਫੇਲ ਹੋ ਗਿਆ ਕੰਮ ਅਤੇ ਇਹਨਾਂ ਨੇ ਫਿਰ ਹੁਣ ਆਪਣਾ ਕੰਮ ਸ਼ੁਰੂ ਕਰਿਆ ਅਤੇ ਇੱਕ ਪ੍ਰੇਰਨਾ ਸਰੋਤ ਆ। ਅਤੇ ਇੱਦਾਂ ਦੇ ਮਿਹਨਤੀ ਬੰਦੇ ਮਿਹਨਤਕਸ਼ ਹੁੰਦੇ ਆ, ਉਹਨਾਂ ਦਾ ਸਾਥ ਦਈਏ। ਅਤੇ ਇਹ ਆਪਣੇ ਘਨੌਲੀ ਤੋਂ ਆ। ਅਤੇ ਇਹ ਦੇਖੋ ਜੀ, ਹੱਕ ਸੱਚ ਦੀ ਜੋ ਗੁਰੂ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਆ, ਉਹਦੇ ਪਹਿਰਾ ਦੇ ਰਹੇ ਨੇ ਅਤੇ ਪਰਿਵਾਰ ਨੂੰ ਪਾਲਣ ਪੋਸ਼ਣ ਕਰ ਰਹੇ ਨੇ। ਇਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਅਤੇ ਕਿਆ ਕਹਿੰਦੇ ਅਤੇ ਸਾਰੀ ਇਹ ਗੱਲਬਾਤ ਦੱਸਣਗੇ। ਇਹ ਆ ਜੀ ਆਪਣੇ ਪਿੰਦਰ ਛੋਲੇ ਵਾਲੇ ਭਟੂਰੇ ਵਾਲੇ, ਇਹ ਹੱਕ ਸੱਚ ਦੀ ਕਿਰਤ ਕਰਦੇ ਨੇ ਅਤੇ ਵਧੀਆ। ਆਹ ਦੇਖੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਆ ਪਿੰਦਰ ਸ਼- ਭਟੂਰੇ ਛੋਲੇ ਲਾਇਆ ਵਾ, ਸਟਾਲ ਲਾਇਆ ਵਾ, ਕਿਆ ਕਿਆ ਸਮਾਨ, ਕਿਆ ਕਿਆ ਆਈਟਮ ਰੱਖੀ ਵੀ?
ਸਾਡੇ ਕੋਲ ਛੋਲੇ ਭਟੂਰੇ ਜੀ, ਬਰਗਰ ਹੈ, ਸਪਰਿੰਗ ਰੋਲ ਹੈ ਜੀ, ਮੋਮੋ ਹੈ, ਕੁਲਚੇ ਹੈਗੇ ਜੀ।
ਹੂੰ ਅੱਛਾ, ਬਾਕੀ ਵੈਜ ਥਾਲੀ ਹੈ ਨਾ?
ਵੈਜ ਰੋਟੀ ਪਾਣੀ ਦਾ ਵੀ ਹੈਗਾ ਜੀ।
ਅੱਛਾ ਜੀ, ਤੇ ਤੁਸੀਂ ਅਹ, ਇੱਥੇ ਘਨੌਲੀ ਦੇ ਜੰਪਲ ਆ, ਪਰ ਤੁਸੀਂ ਜ਼ਿਆਦਾ ਦੇਰ ਦਿੱਲੀ ਰਹੇ, ਉਹਦਾ ਕਾਰਨ?
ਹਾਂਜੀ ਹਾਂਜੀ। ਦਿੱਲੀ ਕੰਮ ਕਾਰੋਬਾਰ ਸੀਗਾ ਆਪਣਾ ਟੈਕਸੀ ਦਾ, ਅਤੇ ਇੱਥੇ ਲੋਕਡਾਊਨ ਤੋਂ ਬਾਅਦ ਕੰਮ ਰੁਕ ਗਿਆ ਅਤੇ ਇੱਥੇ ਕਰਿਆ ਇਹਦਾ।
ਹਾਂਜੀ। ਅੱਛਾ ਜੀ, ਤੇ ਗੱਡੀਆਂ ਦਾ ਕਾਰੋਬਾਰ ਦਾ ਹੈ, ਛੋਟੀ ਕਾਰ ਚਲਾਉਂਦੇ ਤੇ?
ਹਾਂਜੀ ਹਾਂਜੀ। ਛੋਟੀ ਕਾਰ ਸੀ, ਟੈਕਸੀ ਸੀ।
ਅੱਛਾ ਜੀ, ਪਰ ਕਰੋਨਾ ਕਾਲ ਕਰਕੇ ਤੁਸੀਂ ਇੱਥੇ ਆ ਕੇ ਫਿਰ ਕੰਮ ਫੇਲ ਹੋ ਗਿਆ ਹੋਣਾ ਹੈ।
ਹਾਂਜੀ, ਕੰਮ ਨਹੀਂ ਰਿਹਾ ਅਤੇ ਇਹ ਕੰਮ ਸ਼ੁਰੂ ਕੀਤਾ ਜੀ।
ਅੱਛਾ ਜੀ, ਆਪਣਾ ਕਿੰਨੇ ਤੁਹਾਡੇ ਬੱਚੇ, ਪਰਿਵਾਰਕ ਮੈਂਬਰ ਕੌਣ ਕੌਣ ਆ ਤੁਹਾਡੇ?
ਇੱਕ ਬੇਟਾ ਅਤੇ ਇੱਕ ਬੇਟੀ ਹੈ ਜੀ।
ਅੱਛਾ ਜੀ, ਤੇ ਕਿੰਨੇ ਪੜ੍ਹੇ ਲਿਖੇ ਜੀ ਉਹ?
ਬੇਟੇ ਨੇ ਐਮ ਕੌਮ ਕੀਤੀ ਹੋਈ ਹੈ, ਮੇਰੀ ਬੇਟੀ ਨੇ ਬੀ ਏ ਕੀਤੀ ਹੋਈ ਹੈ।
ਹੂੰ ਹੂੰ। ਅੱਛਾ ਜੀ, ਤੇ ਅੱਜ ਤੁਸੀਂ ਇਹ ਕੰਮ ਸ਼ੁਰੂ ਕਰਿਆ ਤੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਰਿਸਪਾਂਸ ਸਹੀ ਮਿਲ ਰਿਹਾ ਜੀ ਫਿਰ ਵੀ।
ਤੇ ਕੀ ਕਿੱਦਾਂ ਬਣਾ, ਸਵੇਰੇ ਜਲਦੀ ਉੱਠਦੇ ਆ, ਕਿੱਦਾਂ ਬਣਾ ਇਹ ਸਾਰਾ ਕੰਮ ਮੈਨੇਜ ਕਰਦੇ ਆ?
ਸਵੇਰੇ ਪੰਜ ਛੇ ਪੰਜ ਛੇ ਵਜੇ ਉੱਠ ਕੇ ਸਵੇਰੇ ਛੋਲੇ ਵਗੈਰਾ ਬਣਾਉਣੇ ਹੁੰਦੇ ਜੀ, ਸਾਰਾ ਕੁਝ ਤਿਆਰੀ ਕਰਕੇ, ਅਤੇ ਘਰ ਦੇ ਵੀ ਨਾਲ ਲੱਗੇ ਰਹਿੰਦੇ ਨੇ।
ਹੂੰ ਹੂੰ। ਅੱਛਾ ਜੀ, ਤੇ ਕੰਮ ਸਿੱਖੇ ਤੁਸੀਂ ਕੀ ਇਹ ਆਪਣਾ ਆਪ?
ਹਾਂਜੀ ਹਾਂਜੀ। ਨਹੀਂ, ਇਹ ਸ਼ੌਕ ਸੀ ਜੀ ਬਚਪਨ ਪਹਿਲਾਂ ਤੋਂ ਹੀ ਸ਼ੌਕ ਘਰੇ।
ਅੱਛਾ ਜੀ, ਤੁਹਾਨੂੰ ਬਣਾਉਣਾ ਸਭ ਕੁਝ ਆਉਂਦਾ ਤੇ ਕਿ ਸਿੱਖੇ ਮਾੜਾ ਮੋਟਾ?
ਹਾਂਜੀ, ਆਪਣੇ ਆਉਂਦਾ ਸੀਗਾ ਜੀ।
ਤੇ ਲੋਕ ਜਦੋਂ ਆ ਕੇ ਆਉਂਦੇ ਆ ਇੱਥੇ ਤੁਹਾਡੇ ਕੋਲ ਖਾਣ ਪੀਣ ਆਉਂਦੇ, ਕਿਵੇਂ ਕਹਿ ਰਹੇ, ਕਿਵੇਂ ਦਾ ਸਵਾਦ ਆ?
ਸਵਾਦ ਹਰ ਕੋਈ ਟੇਸਟ ਤਾਂ ਵਧੀਆ ਕਹਿ ਕੇ ਜਾਂਦੇ ਜੀ।
ਅੱਛਾ ਜੀ, ਤੇ ਦਿੱਲੀ ਤੁਹਾਡਾ ਕਾਰੋਬਾਰ ਠੱਪ ਹੁੰਦਾ, ਇੱਕ ਵਾਰ ਤੁਹਾਡੇ ਮਨ ਨੂੰ ਠੇਸ ਪਹੁੰਚਦੀ ਆ ਵੀ ਆਹ ਕਾਰੋਬਾਰ ਠੱਪ ਹੋ ਗਿਆ ਕਰੋਨੇ ਕਰਕੇ, ਫਿਰ ਤੁਹਾਡੇ ਮਨ ਮੇ ਪਲਾਨ ਇਹ ਆ- ਬਾਅਦ ਚ ਆਇਆ ਵੀ ਇਹ ਕੰਮ ਸ਼ੁਰੂ ਕੀਤਾ ਜਾਵੇ, ਹੈਂ? ਕੀ ਉਰੇ ਵੀ ਕੋਈ ਗੱਡੀ ਪਾਉਣ ਦਾ ਇਰਾਦਾ ਸੀ, ਕੋਈ ਕਾ- ਕਾਰੋਬਾਰ ਕਰਨ ਦਾ ਇਰਾਦਾ?
ਹਾਂਜੀ, ਫਿਰ ਗੱਡੀ ਦਾ ਸੀ, ਮੇਰੇ ਥੋੜ੍ਹੀ ਬੈਕ ਪ੍ਰੋਬਲਮ ਹੈਗੀ ਹੈ, ਤਾਂ ਇਸ ਕਰਕੇ ਮੈਂ ਗੱਡੀ ਦਾ ਥੋੜ੍ਹਾ ਘੱਟ ਚਾਂਸ ਦੇ ਕੇ ਇਹ ਦੇਖਿਆ ਜੀ।
ਅੱਛਾ ਜੀ, ਤੇ ਆਪਣਾ ਹੋਰ ਕਿਆ ਆਈਟਮਾਂ ਕਿਵੇਂ ਕਿਵੇਂ ਬਣਾਉਂਦੇ ਆ ਆਪਣਾ ਉਹ ਪਾਰਟੀ ਲਈ ਵੀ ਕੋਈ ਆਈਟਮਾਂ ਬਣਾਉਂਦੇ ਕੋਈ ਜਿਵੇਂ ਮੰਨ ਲਓ?
ਹਾਂਜੀ ਹਾਂਜੀ। ਨਹੀਂ, ਹਜੇ ਤਾਂ ਅਸੀਂ ਆਪਣੇ ਉਰੇ ਦੁਕਾਨ 'ਤੇ ਹੀ, ਸ਼ੋਪ 'ਤੇ ਹੀ ਕਰਦੇ ਹਾਂ। ਜੇ ਕੋਈ ਔਡਰ ਆਏਗਾ ਤਾਂ ਕਰ ਲਾਂਗੇ ਉਹ ਵੀ।
ਅੱਛਾ ਜੀ, ਹੋਮ ਡਿਲੀਵਰੀ ਵਗੈਰਾ?
ਹੋਮ ਡਿਲੀਵਰੀ ਵੀ ਕਰ ਦਾਂਗੇ ਜੀ, ਜੇ ਕੋਈ ਮੰਗੇਗਾ ਤਾਂ।
ਅੱਛਾ ਜੀ, ਤੇ ਉਹਨਾਂ ਨਾਲ ਵੀ, ਇਹਨਾਂ ਦੀ ਪਤਨੀ ਨਾਲ ਵੀ ਗੱਲ ਕਰਾ ਬਾਤ ਕਰਾਵਾਂਗੇ ਤੇ ਉਹ ਕਿਆ ਕਹਿੰਦੇ ਨੇ।
ਹਾਂਜੀ, ਸਪੋਰਟ ਦੀ ਜ਼ਰੂਰਤ ਆ ਜੀ ਥੋੜ੍ਹੀ ਹੋਰ।
ਅੱਛਾ ਜੀ, ਬਾਕੀ ਪਿੰਡ ਵਾਲੇ ਆ, ਬਾਕੀ ਹੁਣ ਤਾਂ ਕਸਟਮਰ ਆ ਰਹੇ ਨਾ?
ਹਾਂਜੀ ਹਾਂਜੀ।
ਚਲੋ ਠੀਕ। ਕਿਆ ਕਹਿਣਾ ਚਾਹੋਗੇ, ਮੰਨ ਲਓ ਹੁਣ ਤੁਹਾਡਾ ਕੰਮ ਕਿੰਨੇ ਸਾਲ ਹੋ ਗਏ ਕਰ ਰਹੇ ਹੋ ਆਪਾਂ ਕੰਮ?
ਦੋ ਸਾਲ ਹੋ ਜਾਣੇ ਜੀ ਨਵੰਬਰ 'ਚ।
ਅੱਛਾ, ਦੋ ਸਾਲ ਹੋ ਜਾਣੇ ਨਵੰਬਰ 'ਚ।
ਹਾਂਜੀ ਹਾਂਜੀ।
ਅੱਛਾ ਜੀ, ਦੋ ਸਾਲ 'ਚ ਕੋਈ ਇੱਦਾਂ ਦਾ ਘਾਟਾ ਤਾਂ ਨਹੀਂ ਪਿਆ ਕੋਈ ਇੱਦਾਂ ਬਈ ਮੰਨ ਲਓ ਅ, ਸਮਾਨ ਲਿਆਂਦਾ ਤਾਂ ਘਾਟਾ ਪੈ ਗਿਆ, ਕੋਈ ਇੱਦਾਂ ਹੋਇਆ? ਕੋਈ ਇੱਦਾਂ ਹੋਇਆ ਤਾਂ ਹੋਣਾ ਇੱਕ ਅੱਧੀ ਵਾਰ।
ਨਹੀਂ, ਪਹਿਲਾਂ ਤਾਂ ਬਾਹਰ ਲਾਈ ਹੋਈ ਸੀ ਜੀ, ਹੁਣ ਤਾਂ ਦੁਕਾਨ ਸ਼ੋਪ ਹੋ ਗਈ, ਹੁਣ ਥੋੜ੍ਹਾ ਜਿਹਾ ਵਧੀਆ ਹੋਇਆ ਕੰਮ ਪਹਿਲਾਂ ਨਾਲੋਂ। ਪਹਿਲਾਂ ਪਹਿਲਾਂ ਸ ਕਾਊਂਟਰ ਰੇਹੜੀ ਬਾਹਰ ਲਗਾਈ ਹੋਈ ਸੀ, ਹੁਣ ਤਾਂ ਇੱਥੇ ਸ਼ੋਪ ਬਣਾ ਲਈ ਤੀ, ਬੈਠਣ ਦੀ ਜਗ੍ਹਾ ਵੀ ਹੈਗੀ, ਅਤੇ ਹੁਣ ਥੋੜ੍ਹਾ ਜਿਹਾ ਕੰਮ ਹੋ ਚੱਲ ਰਿਹਾ ਜੀ।
ਪਹਿਲਾਂ ਤੁਸੀਂ ਬਾਹਰ ਸੜਕ ਲਾਈ ਦੇ ਨਾ? ਤਾਂ ਹੂੰ ਹੂੰ।
ਬਾਕੀ ਪਿੰਡ ਵਾਲਿਆਂ ਦੀ ਹੋਰ ਹੋਰ ਬੰਦੇ ਸਹਿਯੋਗੀਆਂ ਦੀ ਸਪੋਰਟ ਚਾਹੀਦੀ ਹੈ ਜੀ।
ਅੱਛਾ ਜੀ, ਤੇ ਕਿੰਨੀ ਕੁ ਆਪਣੇ ਹੋਰ ਵੀ ਲ- ਦੂਰ ਦੁਰਾਡੇ ਲੋਕ ਤਾਂ ਆਉਂਦੇ ਹੋਣੇ ਨਾ ਨੌਜਵਾਨ ਖਾ- ਖਾਣ ਪੀਣ?
ਹਾਂਜੀ ਹਾਂਜੀ, ਮੈਂ ਇੱਧਰ ਬਿਕੋਂ ਨਾਲਾਗੜ੍ਹ ਤੱਕ ਦੀ ਵੀ ਆਉਂਦੇ ਆ ਜੀ।
ਅੱਛਾ ਜੀ, ਤੇ ਕਿਆ ਕਹਿਣਾ ਚਾਹੋਗੇ, ਜਿਵੇਂ ਮੰਨ ਲਓ ਤੁਸੀਂ ਹੁਣ ਪਹਿਲਾਂ ਪੰਜਾਬੀ, ਕਿਆ ਕਹਿਣਾ ਚਾਹੋਗੇ, ਪੰਜਾਬੀ ਇਸ ਕੰਮ ਨੂੰ ਆਉਂਦੇ ਨਹੀਂ ਸੀ, ਪ੍ਰਵਾਸੀਆਂ ਦੀ ਜ਼ਿਆਦਾ ਭਰਮਾਰ ਹੁੰਦੀ ਸੀ ਇਹ ਕੰਮਾਂ ਦੀ, ਰੇਹੜੀਆਂ ਲਾਉਂਦੇ ਸੀ, ਉਹ ਕਰਦੇ ਤੇ ਤੇ ਇਹ ਕਿਆ ਕਹਿਣਾ ਚਾਹੁੰਦੇ ਪੰਜਾਬੀ ਨੌਜਵਾਨ?
ਹਾਂਜੀ। ਮੈਂ
ਮੈਂ ਦੇਖਿਆ ਰੋਪੜ ਵੀ ਇੱਕ ਵੀਡੀਓ ਬਣਾਈ ਸੀ ਕੁੜੀ ਦੀ, ਅਤੇ ਹੋਰ ਵੀ ਇੱਕ ਸਿਮਰਨ ਆ ਕੁੜੀ, ਕੜੀ ਚੌਲ ਵੇਚਦੀ ਅਤੇ ਉਹ ਕਰਦੀ। ਅਤੇ ਕਿਆ ਕਹਿਣਾ ਚਾਹੋਗੇ, ਪੰਜਾਬੀ ਨੌਜਵਾਨ ਇੱਧਰ ਨੂੰ ਆਉਣ ਆਉਣ ਲੱਗ ਗਏ?
ਮੈਂ ਤਾਂ ਇਹ ਕਹਿ ਮੈਂ ਤਾਂ ਇਹ ਕਹਿਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ, ਇਹ ਕੰਮ 'ਚ ਕੋਈ ਸ਼ਰਮ ਨਹੀਂ ਚਾਹੀਦੀ ਜੀ। ਕੰਮ ਕਰਨਾ, ਕੋਈ ਵੀ ਕੰਮ ਕਰੋ, ਆਪਣਾ ਦਸਾਂ ਨੌਹਾਂ ਦੀ ਕਿਰਤ ਕਰੋ, ਸਾਫ਼ ਸਫਾਈ ਦਾ ਧਿਆਨ ਰੱਖੋ ਜੀ ਸਭ।
ਹਾਂਜੀ ਹਾਂਜੀ। ਹਾਂਜੀ। ਬਾਕੀ ਸਰਕਾਰਾਂ ਨੂੰ ਕਿਆ ਕਹਿਣਾ ਚਾਹੋਗੇ ਬਈ ਜਿਹੜੇ ਵੱਲੋਂ ਪੜ੍ਹੇ ਲਿਖੇ ਆ, ਜਿਨ੍ਹਾਂ ਨੇ ਬੀ ਟੈਕ ਕਰਿਆ ਵਾ ਜਾਂ ਕੋਈ ਹੋਰ B com M ਕਰੀ ਐਮ ਕਾਮ ਕੀਤੀ, ਉਹਨਾਂ ਵਾਸਤੇ ਕੋਈ ਰੁਜ਼ਗਾਰ ਦਾ ਹੋਵੇ ਹੀਲਾ ਕੋਈ ਇੱਧਰ, ਕਿਆ ਕਹਿਣਾ ਚਾਹੋਗੇ ਜੀ?
ਜਿਹਨਾਂ ਨੇ ਪੜ੍ਹੇ ਲਿਖੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਰੋਜ਼ਗਾਰ ਮਿਲਣਾ ਚਾਹੀਦਾ ਹੈ ਆਪਣਾ, ਤਾਂ ਹੀ, ਨਹੀਂ ਤਾਂ ਫਿਰ ਆਪਣਾ ਇਹੀ ਕੰਮ ਕਾਰ ਵਿੱਚ ਆਉਣਾ ਪੈਂਦਾ ਹੈ ਪੜ੍ਹੇ ਲਿਖਿਆਂ ਨੂੰ।
ਹਾਂਜੀ ਹਾਂਜੀ। ਅੱਛਾ ਜੀ।
ਨਹੀਂ ਤਾਂ ਆਪਣਾ ਕੰਮ ਹੋਰ ਨੌਕਰੀ ਸਰਕਾਰੀ ਵਗੈਰਾ ਕਿਤੇ ਨਾ ਕਿਤੇ ਗੌਰਮੈਂਟ ਨੂੰ ਕਰਨਾ ਚਾਹੀਦਾ ਹੈ, ਸਪੋਰਟ ਕਰਨਾ ਚਾਹੀਦਾ ਜੀ।
ਅੱਛਾ ਜੀ। ਅੱਛਾ, ਤੁਸੀਂ ਆਪਣਾ ਇਹ ਦੱਸ ਦਿਓ ਟਾਈਮਿੰਗ ਕਿਆ ਹੈ ਇਹਦੀ ਆ ਖੁੱਲ੍ਹਣੇ ਦੀ, ਦੁਕਾਨ ਦੀ, ਸ਼ੋਪ ਦੀ ਜੋ ਸਟਾਲ?
ਸਵੇਰੇ ਨੌ ਨੌ ਵਜੇ ਦੇ ਆਸ ਪਾਸ ਖੁੱਲ੍ਹ ਜਾਂਦੀ ਹੈ ਜੀ, ਸਟਾਰਟਿੰਗ ਸਾਢੇ ਅੱਠ ਨੌ ਵਜੇ ਤੱਕ ਹੈ ਜੀ।
ਅੱਛਾ ਜੀ। ਸਾਢੇ ਅੱਠ ਨੂੰ ਘਰ ਵਿੱਚ ਹੀ ਹੈ ਨਾ?
ਹਾਂਜੀ, ਘਰ ਵਿੱਚ ਹੀ ਹੈ, ਇਹ ਘਰ ਘਰ ਦੇ ਅੰਦਰ ਹੀ ਸਾਡੇ ਜੀ।
ਅਤੇ ਹਾਂਜੀ, ਇੱਕ ਘਰ ਵਿੱਚ ਇਹਨਾਂ ਨੇ ਸ਼ੋਪ ਖੋਲ੍ਹੀ ਵੀ ਆ। ਅਤੇ ਕਿਆ ਕਹਿਣਾ ਚਾਹੋਗੇ ਜੀ ਵੱਲੋਂ ਹੋਰਾਂ ਨੂੰ, ਹੋਰ ਕਿਆ ਕਹਿਣਾ ਚਾਹੋਗੇ ਜੀ?
ਧੰਨਵਾਦ ਹੈ ਜੀ ਜਿਹੜੇ ਆਉਂਦੇ ਆ ਹੋਰ। ਬਾਕੀ ਆਓ, ਇੱਕ ਵਾਰ ਟੇਸਟ ਕਰਕੇ ਦੇਖੋ, ਕੋਈ ਕਮੀ ਪੇਸ਼ੀ ਹੈ ਤਾਂ ਦੱਸੋ ਵੀ।
ਹੂੰ। ਇਹ ਆਪਣਾ ਇੱਕ ਵਾਰ ਐਡਰੈਸ ਦੱਸ ਦਿਓ ਦਰਸ਼ਕਾਂ ਨੂੰ।
ਸਾਡਾ ਐਡਰੈਸ ਹੈ ਜੀ ਘਨੌਲੀ ਹਾਈ ਸਕੂਲ ਦੇ ਸਾਹਮਣੇ ਹੈ ਜੀ, ਪਿੰਦਰ ਛੋਲੇ ਭਟੂਰੇ।
ਅੱਛਾ ਜੀ। ਅਤੇ ਇਹਨਾਂ ਨੇ ਜ਼ਰੂਰ ਦਰਸ਼ਨ ਦਿਓ। ਇਹ ਆਪਣੇ ਇਹ ਦਿੱਲੀ ਤੋਂ ਆਏ ਨੇ ਅਤੇ ਦਿੱਲੀ ਇਹਨਾਂ ਦਾ ਟੈਕਸੀਆਂ ਦਾ ਕਾਰੋਬਾਰ ਦਾ, ਅਤੇ ਬਾਕੀ ਇਹਨਾਂ ਦੇ ਇਹ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਅਤੇ ਮਿਹਨਤੀ ਮਿਹਨਤਕਸ਼ ਪਰਿਵਾਰ ਆ, ਮਿਹਨਤੀ ਪਰਿਵਾਰ ਆ, ਅਤੇ ਇਹੋ ਜਿਹੇ ਜਿਹੜੇ ਮਿਹਨਤੀ ਬੰਦੇ ਆ ਆਪਣੇ ਪਿੰਡ ਦੇ, ਆਪਣੇ ਇਲਾਕੇ ਦੇ, ਤਾਂ ਅਜਿਹਿਆਂ ਦੀ ਸਾਨੂੰ ਬਾਂਹ ਫੜਨ ਦੀ ਲੋੜ ਆ। ਵੱਧ ਤੋਂ ਵੱਧ ਇੱਥੇ ਆਓ ਅਤੇ ਇਹਨਾਂ ਨੂੰ ਜ਼ਰੂਰ ਟੈਸਟ ਕਰੋ ਜੀ। ਧੰਨਵਾਦ ਜੀ। ਆਪਣੇ ਪਰਮਜੀਤ ਸਿੰਘ ਜੀ ਇਹਨਾਂ ਦੇ ਪੁੱਤਰ, ਅਤੇ ਉਹਨਾਂ ਨਾਲ ਗੱਲਬਾਤ ਕਰਦੇ ਅਤੇ ਕਿਆ ਕਹਿਣਾ ਚਾਹੋਗੇ। ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਅ ਜੀ, ਇਹ ਆਪਣਾ ਸਟਾਲ ਲਾਇਆ ਵੀ ਦੁਕਾਨ ਖੋਲ੍ਹੀ ਵੀ, ਕਿਆ ਕਹਿਣਾ ਚਾਹੋਗੇ?
ਸਾਡਾ ਨਾ ਦਿੱਲੀ ਟੈਕਸੀਆਂ ਦਾ ਕੰਮ ਸੀਗਾ ਜੀ ਪਹਿਲਾਂ।
ਹਾਂਜੀ ਹਾਂਜੀ।
ਸ਼ੁਰੂ ਤੋਂ ਅਸੀਂ ਉੱਥੇ ਹੀ ਸਟੱਡੀ ਕੀਤੀ ਹੈ, ਉੱਥੇ ਹੀ ਬੋਰਨ ਬੋਟਮ ਹੈ।
ਅੱਛਾ ਜੀ, ਤੁਹਾਡਾ ਵੀ ਬੋਰਨ ਉੱਥੇ ਤਾਂ?
ਤਾਂ ਉਹ ਤੋਂ ਬਾਅਦ, ਹਾਂਜੀ, ਮੇਰਾ ਬੋਰਨ ਉੱਥੇ ਦਾ ਹੀ ਹੈ।
ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਪੰਜਾਬ ਆ ਗਏ ਸੀਗੇ ਲੋਕਡਾਊਨ ਦੇ ਵਿੱਚ।
ਹੂੰ।
ਤਾਂ ਫਾਦਰ ਸਾਹਿਬ ਦੇ ਬੈਕ ਦੇ ਵਿੱਚ ਪ੍ਰੋਬਲਮ ਹੈ ਡਿਸਕ, ਤਾਂ ਉਸ ਕਰਕੇ ਫਿਰ ਟੈਕਸੀ ਦਾ ਕੰਮ ਇੱਥੇ ਸੂਟੇਬਲ ਨਹੀਂ ਸੀਗਾ।
ਅੱਛਾ ਜੀ। ਹੂੰ।
ਤਾਂ ਇਹਨਾਂ ਨੂੰ ਸ਼ੁਰੂ ਤੋਂ ਇੰਟਰਸਟ ਸੀਗਾ ਖਾਣ ਪੀਣ ਦਾ ਜਾਂ ਆਪਣਾ ਕੋਈ ਇੱਦਾਂ ਦਾ ਕੰਮ ਕਰਨੇ ਦਾ, ਢਾਬਾ ਟਾਈਪ। ਤਾਂ ਫਿਰ ਅਸੀਂ ਇੱਥੇ ਸ਼ੋਪ ਕਰੀ ਸੀਗੀ।
ਅੱਛਾ ਜੀ।
ਪਹਿਲਾਂ ਕਾਊਂਟਰ ਹੀ ਸੀਗਾ ਬਾਹਰ, ਉਸ ਤੋਂ ਬਾਅਦ ਹੁਣ ਇੱਥੇ ਆ ਕੇ ਅਸੀਂ ਸ਼ੋਪ ਕਰ ਲਈ ਹੈ।
ਹਾਂ ਹਾਂ।
ਦੋ ਤਿੰਨ ਮਹੀਨੇ ਹੋ ਗਏ ਸ਼ੋਪ ਬਣਾਈ ਨੂੰ। ਅੰਦਰ ਸਿਟਿੰਗ ਦਾ ਅਰੇਂਜਮੈਂਟ ਹੈਗਾ ਅਤੇ ਆਪਾਂ ਛੋਲੇ ਭਟੂਰੇ, ਬਰਗਰ, ਸਪਰਿੰਗ ਰੋਲ, ਮੋਮੋਜ਼, ਕੁਲਚੇ ਸਾਰੇ ਆਈਟਮਾਂ ਤਿਆਰ ਕਰਦੇ ਹਾਂ ਆਪ ਹੀ, ਅਤੇ ਮਦਰ ਨਾਲ ਹੀ ਸਪੋਰਟ ਕਰਦੇ ਨੇ ਫਾਦਰ ਸਾਹਿਬ।
ਹੂੰ ਹੂੰ। ਅੱਛਾ ਅੱਛਾ ਜੀ। ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਛੋਲੇ ਭਟੂਰੇ ਦੀ ਕੰਮ ਕਰਿਆ ਤਾ ਪਹਿਲਾਂ,
ਹਾਂਜੀ ਹਾਂਜੀ, ਪਹਿਲਾਂ ਸ਼ਾ ਸ਼ੁਰੂ ਮਾ ਛੋਲੇ ਭਟੂਰੇ ਦਾ ਕੰਮ ਸੀਗਾ, ਹੌਲੀ ਹੌਲੀ ਵਧਾ ਲਿਆ ਜੀ।
ਫਿਰ ਹੌਲੀ ਵਧਾ ਲਿਆ ਕੰਮ ਨਾ, ਅਤੇ ਜਦੋਂ ਰਿਸਪੋਂਸ ਮਿਲਣ ਲੱਗ ਗਿਆ ਲੋਕਾਂ ਦਾ,
ਹੁਣ ਮਦਰ ਵੀ ਨਾਲ ਹੀ ਬਹਿੰਦੇ ਨੇ। ਹਾਂਜੀ ਹਾਂਜੀ ਹਾਂਜੀ, ਪਿੰਡ ਵਾਲਿਆਂ ਦਾ ਭਰਵਾਂ ਹੁੰਗਾਰਾ ਮਿਲਦਾ ਜੀ ਨਾਲ।
ਅਤੇ ਮਾਤਾ ਜੀ ਵੀ ਨਾਲ ਕੰਮ ਕਰਾਉਂਦੇ ਆ ਨਾ, ਹੈਲਪ ਕਰਾਉਂਦੇ, ਸਾਰਾ ਪਰਿਵਾਰ ਹੀ ਤਕਰੀਬਨ ਕੰਮ ਹੈਲਪ ਕਰਾਉਂਦੇ ਕੰਮ।
ਹਾਂਜੀ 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 ਹਾਂਜੀ, ਜਿੱਦਣ ਛੁੱਟੀ ਹੁੰਦੀ ਹੈ ਉੱਦਣ ਅਸੀਂ ਨਾਲ ਲੱਗੇ ਵੀ ਹੁੰਦੇ, ਨਹੀਂ ਤਾਂ ਮਾਤਾ ਜੀ ਇੱਥੇ ਸ਼ੋਪ 'ਤੇ ਹੀ ਹੁੰਦੇ ਜੀ।
ਅੱਛਾ ਜੀ।
ਹਾਂਜੀ
ਅਤੇ ਆਪਣੇ ਸਕੂਲ ਵਾਲੇ ਬੱਚੇ ਆ, ਉਹਨਾਂ ਵਾ ਉਹਨਾਂ ਵਾਸਤੇ ਮੈਨੂੰ ਲੱਗ ਪਤਾ ਲੱਗਿਆ ਵੀ ਵੀਹ ਰੁਪਏ ਦਾ ਤੁਸੀਂ ਕੀਤਾ ਵਾ।
ਹਾਂਜੀ ਹਾਂਜੀ, ਸਕੂਲ ਦੇ ਨਿਆਣੇ ਘਰੋਂ ਥੋੜ੍ਹੇ ਪੋਕਟ ਮਨੀ ਲੈ ਕੇ ਆਉਂਦੇ ਹੁੰਦੇ ਆ। ਵੈਸੇ ਬਰਗਰ ਪੱਚੀ ਰੁਪਏ ਦਾ ਹੀ ਸਾਰਿਆਂ ਵਾਸਤੇ।
ਫਾਈਨੈਂਸ਼ੀਅਲੀ ਪ੍ਰੋਬਲਮ ਹੁੰਦੀ ਆ ਬੱਚਿਆਂ ਨੂੰ।
ਹਾਂ ਹਾਂਜੀ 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 ਤਾਂ ਬੱਚਿਆਂ ਵਾਸਤੇ ਸਿਰਫ ਵੀਹ ਰੁਪਏ ਦਾ ਕਰਿਆ ਵਾ, ਸੇਮ ਬਰਗਰ ਹੈ, ਸਾਰੀ ਪ੍ਰਪਰੇਸ਼ਨ ਬਿਲਕੁਲ ਸੇਮ ਹੈ।
ਹਾਂ। ਅੱਛਾ ਜੀ। ਹਾਂਜੀ।
ਬੱਚਿਆਂ ਵਾਸਤੇ ਵੀਹ ਰੁਪਏ ਦਾ ਅਤੇ ਬੜਿਆਂ ਵਾਸਤੇ ਪੱਚੀ ਰੁਪਏ ਦਾ।
ਹਾਂ।
ਅਸੀਂ ਹਾਂਜੀ, ਮੈਂ ਐਚ ਡੀ ਐਫ ਸੀ ਬੈਂਕ ਦੇ ਵਿੱਚ ਹਾਂ ਜੀ।
ਤੁਸੀਂ ਵੀ ਵੈਸੇ ਜੋਬ ਕਰਦੇ ਆ ਨਾ? ਅਤੇ ਅਤੇ ਜੋਬ ਕਰਦੇ ਉਹ ਤੋਂ ਬਾਅਦ ਤੁਸੀਂ ਆਪਣੇ ਪਰਿਵਾਰਕ, ਆਪਣੇ ਜੋ ਮਾਤਾ ਪਿਤਾ, ਉਹਨਾਂ ਨਾਲ ਹੱਥ ਵਟਾਉਂਦੇ ਨਾ ਕੰਮ ਵਿੱਚ।
ਹਾਂਜੀ ਹਾਂਜੀ ਹਾਂਜੀ।
ਅਤੇ ਕਿਆ ਕਹਿਣਾ ਹੋਰ ਇਹ ਤੋਂ ਇਲਾਵਾ ਕਿਆ ਕਹਿਣਾ ਚਾਹੋਗੇ ਜੀ?
ਪਿੰਡ ਵਾਲੇ ਪੂਰੀ ਸਪੋਰਟ ਕਰਦੇ ਨੇ ਵੀ ਹੁਣ ਦੂਰ ਦੂਰੋਂ ਵੀ ਬੰਦੇ ਆਉਂਦੇ ਨੇ, ਇੱਕ ਨਾਲਾਗੜ੍ਹ ਤੋਂ ਇੱਧਰ ਆਉਂਦੇ ਨੇ ਅਤੇ ਭਰਤਗੜ੍ਹ ਤੋਂ ਵੀ ਆਉਂਦੇ ਨੇ ਸਾਡੇ ਕੋਲ ਕਈ ਕਸਟਮਰ।
ਹੂੰ।
ਤਾਂ ਟੇਸਟ ਬਸ ਵਧੀਆ ਲੱਗਦਾ ਉਹਨਾਂ ਨੂੰ ਬਈ ਆਏਂ ਆ ਵੀ ਹੋਰ ਸਪੋਰਟ ਕਰਨ ਪਿੰਡ ਵਾਲੇ ਵੀ ਅਤੇ ਜਿਹੜੇ ਬਾਹਰੋਂ ਆਉਂਦੇ ਨੇ ਵੀਡੀਓ ਸ਼ੇਅਰ ਕਰਨ ਵੱਧ ਤੋਂ ਵੱਧ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਅਤੇ ਬਾਕੀ ਇਸ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਜੀ?
ਹਾਂਜੀ। ਸਫਾਈ ਦਾ ਬਿਲਕੁਲ ਧਿਆਨ ਰੱਖਿਆ ਹੋਇਆ, ਤੁਸੀਂ ਭਾਵੇਂ ਹੁਣ ਬਾਹਰ ਦਿਖਾ ਸਕਦੇ ਹੋ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ।
ਕੋਈ ਵੀ ਆਈਟਮ ਇੱਦਾਂ ਨਹੀਂ ਹੁੰਦੀ ਜਿਹੜੀ ਪਰਦੇ ਦੇ ਬਿਨਾਂ ਰੱਖੀ ਵੀ ਹੋਵੇ, ਸਾਰੀ ਚੀਜ਼ਾਂ ਢੱਕੀਆਂ ਵੀ ਹੁੰਦੀਆਂ।
ਹੂੰ ਹੂੰ। ਅੱਛਾ ਜੀ।
ਹਾਂਜੀ, ਇੱਥੇ ਹੀ ਬਣਾਈ ਦਾ, ਸ਼ੋਪ ਦੇ ਵਿੱਚ ਹੀ ਸਾਰੀ ਆਈਟਮਾਂ ਪ੍ਰੀਪੇਅਰ ਹੁੰਦੀਆਂ, ਇੱਥੇ ਹੀ ਵਰਤਾਈ ਦਾ ਜੀ।
ਹਾਂਜੀ ਹਾਂਜੀ। ਅਤੇ ਹੋਰ ਨੌਜਵਾਨਾਂ ਨੂੰ ਕਿਆ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਐਂ ਵੀ ਹੁਣ ਪਹਿਲਾਂ ਸੀਗਾ ਵੀ ਹਾਂ ਪੜ੍ਹਾਈ ਲਿਖਾਈ ਕਰ ਲਈ, ਛੋਟੇ ਕੰਮ ਕਰਨ 'ਚ ਸ਼ਰਮ ਕਰਦੇ ਸੀਗੇ ਜਾਂ ਬਾਹਰ ਜਾਂਦੇ ਸੀਗੇ, ਤਾਂ ਆਪਣਾ ਕੰਮ ਜੇ ਵੀਹ ਪੱਚੀ ਲੱਖ ਲਾ ਕੇ ਵੀ ਬਾਹਰ ਜਾਣਾ ਹੈ, ਉਹਦੇ ਨਾਲੋਂ ਵਧੀਆ ਵੀ ਪੰਜ ਲੱਖ ਲਾ ਕੇ ਇੱਥੇ ਕੰਮ ਵਧੀਆ ਬਿਜ਼ਨਸ ਸ਼ੁਰੂ ਹੋ ਸਕਦਾ।
ਹਾਂ ਹਾਂ ਹਾਂ। ਹੂੰ ਹੂੰ। ਹੂੰ। ਹਾਂਜੀ ਹਾਂਜੀ।
ਜ਼ਰੂਰੀ ਨਹੀਂ ਵੀ ਖਾਣ ਪੀਣ ਦਾ ਹੋਵੇ, ਭਾਵੇਂ ਕਿਸੇ ਵੀ ਕੰਮ 'ਚ ਜਾਵੇ, ਹਰ ਫੀਲਡ 'ਚ ਫਿਊਚਰ ਹੈਗਾ ਜੀ ਉਰੇ ਵੀ।
ਠੀਕ ਆ ਜੀ। ਚਲੋ ਠੀਕ ਆ ਜੀ। ਇਹ ਸਨ ਪਰਮਜੀਤ ਸਿੰਘ ਜੀ, ਇਹਨਾਂ ਦੇ ਸਪੁੱਤਰ। ਅਤੇ ਬਾਕੀ ਧੰਨਵਾਦ ਜੀ, ਅਤੇ ਇੱਥੇ ਜ਼ਰੂਰ ਆਇਓ ਜੀ। ਬਾਕੀ ਨਾ ਇੱਕ।